ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਹਾਂ ਇੱਕ ਮਸ਼ੀਨਾਂ ਦੇ ਬਾਰੇ ਜਾਣਕਾਰੀ ਲੈਣ ਵਾਸਤੇ, ਜਿਹੜੀਆਂ Feed factory ਦੇ ਵਿੱਚ ਮਸ਼ੀਨਾਂ ਲੱਗਦੇ ਨੇ। ਉਹ ਮਸ਼ੀਨਾਂ ਬਰਨਾਲਾ ਸ਼ਹਿਰ ਦੇ ਵਿੱਚ ਇੱਕ ਮਸ਼ਹੂਰ ਇੰਡਸਟਰੀ ਹੈ, ਜਿਹੜੀ nikka ਇੰਡਸਟਰੀ, ਮਤਲਬ nikka ਕਾਰੀਗਰ ਹੈ, ਇਸ ਨਾਮ ਦੇ ਨਾਲ ਮਸ਼ਹੂਰ ਇੰਡਸਟਰੀ ਹੈ, ਜਿੱਥੇ ਇੰਨੀਆਂ ਪਾਵਰਫੁੱਲ Feed factory ਦੀਆਂ ਮਸ਼ੀਨਾਂ ਬਣਾਈਆਂ ਜਾਂਦੀਆਂ, ਬਹੁਤ ਹੀ ਜ਼ਬਰਦਸਤ ਹੈਵੀ ਡਿਊਟੀ ਮਸ਼ੀਨਾਂ ਬਣਾਈਆਂ ਜਾਂਦੀਆਂ। ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਲੈਣ ਵਾਸਤੇ ਆਏ ਹਾਂ ਬਰਨਾਲਾ ਸ਼ਹਿਰ ਦੇ ਵਿੱਚ। ਆਪਾਂ ਇੱਥੇ ਦੇਖ ਸਕਦੇ ਹਾਂ ਮਸ਼ੀਨਾਂ ਜਿਹੜੀਆਂ ਬਣ ਰਹੀਆਂ ਨੇ ਅੱਜ, ਇਹ ਆਪਾਂ ਦੇਖ ਸਕਦੇ ਹਾਂ nikka ਇੰਡਸਟਰੀ ਦੇ ਵਿੱਚ ਜਿਹੜੀਆਂ ਬਣ ਰਹੀਆਂ ਮਸ਼ੀਨਾਂ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਇੱਧਰ ਵੀ ਦੇਖ ਸਕਦੇ ਹਾਂ ਆਪਾਂ ਘੋੜੀ ਵਾਲੀ ਮਸ਼ੀਨ ਹੈ, ਉੱਪਰ ਇਹ ਏਅਰ ਲੌਕ ਫਿੱਟ ਕੀਤਾ ਹੈ, ਇਹਨੂੰ ਘੋੜੀ ਵਾਲੀ ਮਸ਼ੀਨ ਕਹਿੰਦੇ ਨੇ। ਆਪਾਂ ਸਾਰੀਆਂ ਮਸ਼ੀਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਆਪਣੇ ਨਾਲ nikka Mistry ਜੀ ਨੇ nikka ਇੰਡਸਟਰੀ ਤੋਂ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ, ਹਾਂ।
ਤੁਹਾਡਾ ਨਾਮ ਹੈ ਨਾ ਜਿਹੜਾ, ਇਸ ਕਰਕੇ ਮੈਨੂੰ ਲੱਗਦਾ ਮਸ਼ਹੂਰ ਹੁੰਦਾ ਹੈ, ਮਸ਼ਹੂਰ ਹੈਗਾ ਵੀ ਤੁਹਾਡੀ ਜਿਹੜੀ ਮਸ਼ੀਨ ਹੈ ਇੰਨੀ ਮਿਹਨਤ ਨਾਲ, ਸ਼ਿੱਦਤ ਦੇ ਨਾਲ ਬਣਾਉਂਦੇ, ਬੜੀ ਜ਼ਬਰਦਸਤ ਮਸ਼ੀਨ ਦੇਖਣ ਨੂੰ ਮਿਲ ਰਹੀ ਹੈ ਸਾਨੂੰ ਨਾ। ਤੇ ਕਿੰਨੇ ਤਰ੍ਹਾਂ ਦੀਆਂ ਮਸ਼ੀਨਾਂ ਤੁਹਾਡੀਆਂ Feed factory ਵਾਸਤੇ ਜਿਹੜੀਆਂ ਬਣਦੀਆਂ ਨੇ?
ਮਸ਼ੀਨ ਜੀ ਜਿਹੜੀ ਤਾਂ ਸਾਡੇ ਕੋਲੇ ਪਈ ਹੈ, ਇਹ 36 ਪੱਤੀਆਂ ਵਾਲਾ ਗ੍ਰਾਈਂਡਰ ਹੈ ਜੀ।
ਹਾਂਜੀ।
ਇਹਨੂੰ ਕੁਝ ਲੋਕ ਗ੍ਰਾਈਂਡਰ ਵੀ ਕਹਿ ਦਿੰਦੇ ਨੇ, ਯਾਨੀ ਕੁਝ ਲੋਕ ਜੇ ਆਪਾਂ ਲਿਖਤੀ ਦੇ ਵਿੱਚ ਲੈ ਤਾਂ ਪਲਵੈਜਰ ਕਹਿ ਦਿੰਦੇ ਨੇ।
ਅੱਛਾ ਜੀ। ਜੀ। ਪਲਵਾਈਜ਼ਰ ਕਹਿੰਦੇ ਨੇ, ਠੀਕ ਹੈ ਜੀ।
ਹਾਂ, ਦੋਨੇ ਤਰ੍ਹਾਂ ਦਾ ਕੁਝ ਮੰਨ ਲਓ।
ਇਹ ਵੀ ਗ੍ਰਾਈਂਡਰ ਹੈ?
ਇਹ ਜਿਹੜਾ ਸਾਡੇ ਕੋਲੇ ਪਿਆ ਜੀ, ਇਹ 36 ਪੱਤੀਆਂ ਵਾਲਾ ਗ੍ਰਾਈਂਡਰ ਹੈ।
ਇਹ 36 ਪੱਤੀਆਂ ਵਾਲਾ ਹੈ, ਠੀਕ ਹੈ
ਹਾਂਜੀ ਹਾਂ, ਇਹ 20 ਤੋਂ ਲੈ ਕੇ 30 HP ਤੱਕ ਆਮ ਯਾਨੀ ਨਾਰਮਲ ਚੱਲਦੇ ਨੇ।
ਜੀ। ਚੱਲਦੇ ਨੇ,
ਠੀਕ ਹੈ ਜੀ, ਹਾਂ। ਉਸ ਤੋਂ ਅੱਗੇ ਅਗਲੇ ਦੀ ਮਰਜ਼ੀ ਹੈ, ਜਿੰਨੇ ਮਰਜ਼ੀ ਲਾ ਲਓ।
ਠੀਕ ਹੈ ਜੀ। ਇਹ Feed factory 'ਚ ਹੀ ਲੱਗਦਾ ਜਾਂ ਹੋਰ
ਹਾਂ, ਇਸ ਤੋਂ Feed factory ਦੇ ਵਿੱਚ ਜਾਂ ਚੱਕੀ ਤੇ ਦਾਣੇ ਵਾਲੀਆਂ ਚੱਕੀਆਂ ਤੇ ਲੱਗਦਾ ਜੀ।
ਦਾਣੇ ਵਾਲੇ ਚੱਕਿਆਂ ਤੇ ਵੀ ਲੱਗਦਾ ਹੈ?
ਹਾਂਜੀ ਹਾਂ, ਇਹ ਵੀ ਇਸ ਵਕਤ ਯਾਨੀ ਸਾਡੇ ਕੋਲ 36 ਪੱਤੀਆਂ ਵਾਲੇ ਪਲਵੇਜਰਾਂ ਦੇ ਆਰਡਰ ਸੀ, 54 ਪੱਤੀਆਂ ਵਾਲਾ ਯਾਨੀ ਕੱਲ ਪਰਸੋਂ ਅਸੀਂ ਭੇਜ ਚੁੱਕੇ।
ਠੀਕ ਹੈ ਜੀ। ਉਹ ਵੀ ਬਣਾਉਂਦੇ 54 ਪੱਤੀਆਂ ਵਾਲਾ ਵੀ।
ਹਾਂਜੀ ਹਾਂ,
ਤੁਸੀਂ 20 ਤੋਂ ਲੈ ਕੇ 54 ਪੱਤੀ ਤੱਕ ਕਹਿੰਦੇ ਹੋ
ਇਹ ਜੀ ਸਾਡਾ 7.5 HP ਤੋਂ ਲੈ ਕੇ 70 HP ਤੱਕ ਪਲਵੇਜਰ ਬਣਦੇ ਨੇ।
ਜੀ, ਬਣਦੇ ਨੇ। ਠੀਕ ਹੈ। ਇਹ ਤੁਹਾਡੇ ਪਲਵਾਈਜ਼ਰ ਹੋ ਗਏ, ਇਹ ਵੀ ਪਲਵਾਈਜ਼ਰ ਹੈ, ਇਹ ਕੀ ਚੀਜ਼ ਹੈ?
ਹਾਂਜੀ ਹਾਂ, ਇਹ 36 ਪੱਤੀਆਂ ਵਾਲਾ 20 ਤੋਂ ਲੈ ਕੇ 30 HP ਵਾਲਾ ਜ਼ਿਆਦਾਤਰ ਚੱਲਦਾ ਜਿਹੜਾ, ਉਹੀ ਪਲਵੇਜਰ ਹੈ ਜੀ।
ਉਹੀ ਹੈ।
ਹਾਂਜੀ ਹਾਂ,
ਤੇ ਇਹ ਹੋਰ ਕਿਹੜੀਆਂ ਕਿਹੜੀਆਂ ਮਸ਼ੀਨਾਂ ਮਤਲਬ ਤੁਹਾਡੇ ਕੋਲ ਇੱਥੇ ਬਣਦੀਆਂ ਨੇ?
ਮਸ਼ੀਨਾਂ ਜੀ ਇਹਦੇ ਨਾਲ ਲੱਗਣ ਵਾਲਾ ਇੱਕ ਮਿਕਸਚਰ ਹੁੰਦਾ ਜੀ ਫੈਕਟਰੀ ਦੇ ਵਿੱਚ, ਇੱਕ ਗ੍ਰਾਈਂਡਰ ਹੁੰਦਾ ਹੈ ਫੀਡ ਵਾਲਾ, ਬਾਕੀ ਆਟੇ ਵਾਲੇ ਬਲੋਰ ਜੀ, ਆਟੇ ਵਾਲੇ ਬਲੋਰ, ਐਲੀਵੇਟਰ ਵਗੈਰਾ, ਛਾਣਨੇ ਵਗੈਰਾ, ਜਿਵੇਂ ਉਹ ਛਾਣਨਾ ਪਿਆ ਉਹ ਇਹਦੇ ਨਾਲ ਲੱਗਦਾ ਜ਼ਿਆਦਾਤਰ।
ਹਾਂਜੀ ਜੀ। ਹਾਂ ਜੀ। ਹਾਂਜੀ
ਖੈਰ ਬਰਨਾਲੇ ਏਰੀਆ ਦੇ ਵਿੱਚ ਲੱਗਦਾ ਇਹ।
ਜੀ।
ਹਾਂ, ਉਹ ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਨੇ ਏਰੀਏ ਨੇ ਜੀ, ਕਿਸੇ ਥਾਂ ਕੁਛ ਲੱਗਦਾ, ਕਿਸੇ ਥਾਂ ਕੁਛ ਲੱਗਦਾ।
ਹਾਂ ਜੀ। ਹਾਂ,
ਉਹ ਜਾਨੀ ਇਹ ਲਾਈਨ ਦੀਆਂ ਜਾਨੀ ਸਾਰੀਆਂ ਚੀਜ਼ਾਂ ਬਣਾਉਂਦੇ ਸੀ।
ਬਹੁਤ ਵਧੀਆ।
ਹਾਂਜੀ ਹਾਂ,
nikka ਜੀ, ਇੱਕ ਗੱਲ ਦੱਸੋ, ਮੇਰੇ ਖਿਆਲ ਨਾਲ ਬਹੁਤ ਜਗ੍ਹਾ ਬਣਦੇ ਹੋਣਗੇ, ਤੁਸੀਂ ਇੰਨੇ ਸਫਾਈ ਤੇ ਇੰਨੀ ਮਜ਼ਬੂਤੀ ਦਾ ਜਿਹੜਾ ਤੁਹਾਡਾ ਮਤਲਬ ਇਹ ਦੇਖੋ ਸੀਟ ਕਿੰਨੀ ਮਤਲਬ ਮੋਟੀ ਲਾਉਂਦੇ, ਤੁਹਾਨੂੰ ਕੁਝ ਬਚਦਾ ਵੀ ਹੈ ਕਿ ਨਹੀਂ?
ਬਚਣ ਦਾ ਜੀ ਇੱਕ ਤਾਂ ਇਹ ਹੈ ਵੀ ਅਸੀਂ ਆਪਦੇ ਹੱਥੀਂ ਬਣਾਉਂਦੇ ਹਾਂ ਜੀ, ਮਿਹਨਤ ਹੈ।
ਹਾਂਜੀ। ਹੂੰ
ਇੱਕ ਅਸੀਂ ਸੋਚਦੇ ਹਾਂ ਵੀ ਜਿਹੜਾ ਕੋਈ ਸਾਡਾ ਕਸਟਮਰ ਹੈ ਵੀ ਉਹਨੂੰ ਇੱਕ ਵਾਰੀ ਮਸ਼ੀਨ ਲਾ ਕੇ ਤਾਂ ਉਸ ਤੋਂ ਜਿਹੜੇ ਕੋਈ ਭੰਨ ਤੋੜ ਹੈ ਇਹਦੀ ਥੋੜੇ ਟਾਈਮ ਬਾਅਦ ਹੁੰਦੀ ਹੈ।
ਹੂੰ ਹਾਂ ਜੀ।
ਟਾਈਮ ਬਾਅਦ ਹੁੰਦੀ ਹੈ। ਜਦੋਂ ਨਵਾਂ ਲਾਉਂਦੇ ਉਹ ਤਾਂ ਹਰ ਇੱਕ ਹੀ ਚੱਲ ਜੂ, ਕੋਈ ਗੱਲ ਨਹੀਂ, ਪਰ ਆਉਣ ਵਾਲੇ ਸਮੇਂ 'ਚ 5 ਸਾਲਾਂ ਬਾਅਦ, 4 ਸਾਲਾਂ ਬਾਅਦ, ਉਸ ਤੋਂ ਬਾਅਦ ਕੋਈ ਆਹ ਚੀਜ਼ ਤਿੜ ਗਈ ਹਨਾ।
ਠੀਕ ਆ। ਹਾਂ
ਇੱਥੋਂ ਕੱਲੀ ਆਹ ਨਹੀਂ ਅਸੀਂ ਮੋਟੀ ਦਿਖਾਉਂਦੇ, ਅਸੀਂ ਦਾਣੇ ਪੈਣ ਤੱਕ ਵੀ ਟਾਪਾ ਮੋਟਾ ਲਾਉਂਦੇ ਆ ਵੀ ਇਹ ਨਾ ਹੋਵੇ ਵੀ ਇਹ ਕਿਸੇ ਜਗ੍ਹਾ ਤੋਂ ਕੋਈ ਤਿੜ ਜੇ, ਕੋਈ ਟਾਂਕੇ ਪੱਲੇ ਦੀ ਲੋੜ ਪਵੇ।
ਹਾਂ, ਠੀਕ ਹੈ, ਠੀਕ ਆ। ਹਾਂ
ਸਿਰਫ ਇਹ ਘਸਣ ਘਸਣ ਵਾਲੀ ਚੀਜ਼ ਘਸੂਗੀ ਇਹਦੀ ਜੀ।
ਬਿਲਕੁਲ ਬਿਲਕੁਲ, ਬਾਕੀ ਤਾਂ ਹਿਲਦੇ ਨਹੀਂ।
ਹਾਂ, ਇਹ ਚੀਜ਼ ਦੀ, ਹਾਂ, ਇਹ ਚੀਜ਼ ਦੀ ਅਸੀਂ ਗਾਰੰਟੀ ਮੰਨਦੇ ਹਾਂ।
ਅੰਗਰੇਜ਼ਾਂ ਦੇ ਪੁਲ ਵਾਲਾ ਕੰਮ ਹੋ ਗਿਆ ਹੈ।
ਹਾਂ, ਵੀ ਜਿਹੜਾ ਇੱਕ ਵਾਰੀ ਸਾਡੇ ਨਾਲ ਜੁੜ ਗਿਆ ਤਾਂ ਉਹ ਤਕਰੀਬਨ ਆਪ ਸਾਡਾ ਮੰਨਣਾ ਵੀ ਉਹ ਅੱਧੀ ਉਮਰ ਹੋ ਚੁੱਕੀ ਹੁੰਦੀ ਹੈ ਬੰਦੇ ਦੀ, ਹੋ ਚੁੱਕੀ ਹੁੰਦੀ ਹੈ ਨਾ, ਤਾਂ ਉਹ ਆਪਦੀ ਲੰਘਾ ਕੇ ਸਾਡੀ ਪਹਿਲੀ ਮਸ਼ੀਨ ਹੀ ਆਪਦੇ ਬੇਟੇ ਨੂੰ ਤਕਰੀਬਨ ਦੇ ਕੇ ਜਾਵੇ, ਇੱਥੇ ਤੱਕ ਸੋਚ ਕੇ ਮਸ਼ੀਨ ਬਣਾਈ।
ਹਾਂ, ਵਾਹ, ਹਾਂ ਹਾਂ, ਬਹੁਤ ਸੋਹਣੀ ਗੱਲ ਹੈ, ਬਹੁਤ ਹੀ ਵਧੀਆ ਖਿਆਲ ਨੇ।
ਹੂੰ।
Nikka Mistry ਜੀ, ਇਹ ਇੰਡਸਟਰੀ ਆਪਾਂ ਨੂੰ ਦੇਖਣ ਨੂੰ ਛੋਟੀ ਜਿਹੀ ਲੱਗਦੀ ਹੈ, ਪਰ ਜਿਹੜਾ ਇੱਕ ਵਾਰੀ ਮਸ਼ੀਨ ਇੱਥੋਂ ਬਣ ਕੇ ਬਾਗੀ ਨਾ, ਉਹ ਗਾਹਕ ਕਿਤੇ ਹੋਰ ਨਹੀਂ ਜਾਂਦਾ। Nikka Mistry ਦਾ ਨਾਮ ਬਰਨਾਲਾ ਸ਼ਹਿਰ ਵਿੱਚ ਕਿਤੇ ਵੀ ਪੁੱਛ ਲਓ, ਪਲਵਾਈਜ਼ਰ ਮਸ਼ੀਨਾਂ ਜਿਹੜੀਆਂ ਮਤਲਬ ਆਪਾਂ ਕਹੀਏ Feed factory ਵਾਲੀਆਂ ਮਸ਼ੀਨਾਂ ਬਣਾਉਂਦੇ, ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ, ਬੜੀ ਆਸਾਨੀ ਨਾਲ ਪਹੁੰਚ ਸਕਦੇ ਹੋ। ਤੇ ਵੈਬਸਾਈਟ ਹੈ ਜਿਹੜੀ ਇਹਨਾਂ ਦੀ, ਗੂਗਲ ਦੇ ਉੱਤੇ ਦੇਖ ਸਕਦੇ ਹੋ। ਇਹ ਹੈਗੀ, ਆਪਾਂ ਪਲਵਾਈਜ਼ਰ ਮਸ਼ੀਨ ਜਿਹੜੀ ਹੈ ਗ੍ਰਾਈਂਡਰ ਮਸ਼ੀਨ ਸਰਚ ਕਰ ਸਕਦੇ ਹਾਂ .com। ਅੱਗੇ ਆਪਾਂ ਹੋਰ ਜਾਣਕਾਰੀ ਲੈਂਦੇ ਰਵਾਂਗੇ ਅਗਲੇ ਸਮੇਂ ਦੇ ਵਿੱਚ। ਸੋ ਕਦੀ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ Feed factory ਵਾਸਤੇ ਕਿਸੇ ਤਰ੍ਹਾਂ ਦੀ ਮਸ਼ੀਨ ਤਿਆਰ ਕਰਵਾਉਣੀ ਹੈ, ਹੈਵੀ ਡਿਊਟੀ ਮਤਲਬ ਬੁਨਿਆਦ ਜਿਹੜੀ ਜੀ ਜ਼ਿਆਦਾ ਬੁਨਿਆਦ ਹੋਵੇ, ਇਹੋ ਜਿਹੀ ਮਸ਼ੀਨ ਬਣਵਾਉਣੀ ਹੈ, ਤਸੱਲੀ ਬਖਸ਼ ਕੰਮ ਕਰਵਾਉਣਾ ਹੈ, ਤਾਂ Nikka ਇੰਡਸਟਰੀ ਬਰਨਾਲਾ ਸ਼ਹਿਰ ਦੇ ਵਿੱਚ ਜ਼ਰੂਰ ਯਾਦ ਕਰ ਲਿਓ। ਹੋਰ ਜਾਣਕਾਰੀ ਲੈਣੀ ਹੈ, ਫੋਨ ਨੰਬਰ ਇਹਨਾਂ ਦੇ ਚੱਲ ਰਹੇ ਨੇ ਸਕਰੀਨ ਦੇ ਉੱਪਰ, ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਨੇ, ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਠੀਕ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।